ਦੋਸਤੋ, ਅੱਜ ਦੇ ਤਿੰਨ ਵੱਡੇ ਮੁੱਦੇ ਨੇ ਜਿਸ ਤੇ ਆਪਾਂ ਚਰਚਾ ਕਰਾਂਗੇ ਆਜ਼ਾਦ ਜੀ ਨਾਲ। ਆਜ਼ਾਦ ਜੀ, ਪਹਿਲਾਂ ਮੇਰਾ ਇਹ ਸਵਾਲ ਆ, ਜਿਹੜਾ ਰਵਨੀਤ ਸਿੰਘ ਬਿੱਟੂ ਆ, ਅੰਮ੍ਰਿਤਪਾਲ ਦੀ ਜਿਹੜੀ ਨਵੀਂ ਪਾਰਟੀ ਬਣੀ ਆ, ਉਹਦੇ ਤੇ ਬੜੇ ਟੇਢੇ ਬਿਆਨ ਦਿੱਤੇ ਆ, ਤੇ ਉਹ ਕੀ ਦਿੱਤੇ ਆ?
ਦੇਖੋ ਜੀ, ਰਵਨੀਤ ਬਿੱਟੂ ਨੇ ਪਹਿਲੀ ਤਾਂ ਗੱਲ ਅੱਜ ਬਿਆਨ ਕੱਲਾ ਅੰਮ੍ਰਿਤਪਾਲ ਹੋਰਾਂ ਦੀ ਜਿਹੜੀ ਨਵੀਂ ਪਾਰਟੀ ਬਣੀ ਆ ਉਹਦੇ ਬਾਰੇ ਨਹੀਂ ਦਿੱਤੇ, ਉਹਨੇ ਅੱਜ ਕਿਸਾਨਾਂ ਬਾਰੇ ਵੀ ਵੱਡੀਆਂ ਗੱਲਾਂ ਬੋਲੀਆਂ ਨੇ। ਦੋਨਾਂ ਮੁੱਦਿਆਂ ਤੇ ਗੱਲ ਕਰਾਂਗੇ। ਜਿੰਨੇ ਵੀਰ ਭਰਾ ਜੁੜੇ ਨੇ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਆਪਣਾ ਕਮੈਂਟ ਜ਼ਰੂਰ ਕਰਿਓ ਤੇ ਅਖੀਰ ਤੱਕ ਸੁਣਿਓ। ਤੇ ਜਿਹੜੀ ਗੱਲ ਹੈ ਕਿ ਅੰਮ੍ਰਿਤਪਾਲ ਹੋਰਾਂ ਦੀ ਜਿਹੜੀ ਨਵੀਂ ਪਾਰਟੀ ਬਣੀ ਹੈ ਉਹਦੇ ਤੇ ਕੇਂਦਰੀ ਮੰਤਰੀ ਰਵਨੀਤ ਬਿੱਟੂ ਨੇ ਬਿਆਨ ਦਿੱਤਾ। ਕੱਲਾ ਰਵਨੀਤ ਬਿੱਟੂ ਨੇ ਨਹੀਂ ਦਿੱਤਾ, ਕੱਲ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਉਹਦੇ ਤੇ ਬੋਲਿਆ। ਉਸ ਤੋਂ ਪਹਿਲਾਂ ਸੁਖਬੀਰ ਬਾਦਲ ਨੇ, ਸਿਮਰਨਜੀਤ ਮਾਨ ਨੇ, ਸਾਰਿਆਂ ਨੇ ਹੀ ਜਿਹੜੀ ਨਵੀਂ ਪਾਰਟੀ ਅੰਮ੍ਰਿਤਪਾਲ ਹੋਰਾਂ ਦੇ ਧੜੇ ਨੇ ਬਣਾਈ ਹੈ, ਜਿਹਦਾ ਉਹਨਾਂ ਨੇ ਨਾਂ ਰੱਖਿਆ ਅਕਾਲੀ ਦਲ ਵਾਰਸ ਪੰਜਾਬ ਦੇ, ਉਹਦੇ ਤੇ ਸਭ ਦੇ ਬਿਆਨ ਆ ਚੁੱਕੇ ਨੇ। ਤੇ ਹੁਣ ਅੱਜ ਰਵਨੀਤ ਬਿੱਟੂ ਨੇ ਵਾਕਿਆ ਹੀ ਤੁਸੀਂ ਜਿਵੇਂ ਕਿਹਾ ਪ੍ਰਦੀਪ ਜੀ ਟੇਢੀ ਗੱਲ ਕੀਤੀ ਹੈ। ਟੇਢੀ ਗੱਲ ਇਦਾਂ ਹੈ ਕਿ ਰਵਨੀਤ ਬਿੱਟੂ ਇਹ ਕਹਿੰਦਾ ਹੈ ਕਿ ਪਾਰਟੀ ਬਣਾਉਣੀ ਕਹਿੰਦਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈ। ਕਹਿੰਦਾ ਪਾਰਟੀ ਬਣਾਉਣੀ ਤੇ ਚਲਾਉਣੀ ਕੋਈ ਇੰਨਾ ਸੌਖਾ ਕੰਮ ਨਹੀਂ ਹੈ। ਤੇ ਉਹਦਾ ਕਹਿਣ ਦਾ ਭਾਵ ਇਹ ਆ ਕਿ ਅੰਮ੍ਰਿਤਪਾਲ ਹੋਰਾਂ ਤੋਂ ਨਾ ਪਾਰਟੀ ਬਣਨੀ ਤੇ ਨਾ ਚੱਲਣੀ। ਇੱਥੇ ਰਵਨੀਤ ਬਿੱਟੂ, ਮੈਂ ਬਿੱਟੂ ਸਾਹਿਬ ਨੂੰ ਕਹੂੰਗਾ ਕਿ ਬਿੱਟੂ ਸਾਹਿਬ, ਤੁਸੀਂ ਦੂਜਿਆਂ ਨੂੰ ਛੱਡੋ, ਤੁਸੀਂ ਆਪਣੇ ਪੀੜ੍ਹੇ ਥੱਲੇ ਥੋੜਾ ਜਿਹਾ ਸੋਟਾ ਮਾਰੋ। ਤੁਸੀਂ 20 ਸਾਲ ਬੀਜੇਪੀ ਦੇ ਖਿਲਾਫ ਬੋਲਦੇ ਰਹੇ, ਬੀਜੇਪੀ ਨੂੰ ਭੰਡਦੇ ਰਹੇ, ਤੇ ਹੁਣ ਤੁਸੀਂ ਬੀਜੇਪੀ 'ਚ ਚਲੇ ਗਏ ਹੋ, ਬੀਜੇਪੀ ਵੱਲੋਂ ਮੰਤਰੀ ਬਣ ਗਏ ਹੋ। ਤੁਸੀਂ ਦੂਜਿਆਂ ਨੂੰ ਛੱਡੋ। ਵੇਖੋ, ਮੈਂ ਤਾਂ ਇੱਕ ਗੱਲ ਠੋਕ ਕੇ ਕਹਿਣਾ, ਜਿਹੜੇ ਮਰਜ਼ੀ ਲੀਡਰ ਆ ਜਾਣ ਤੇ ਜਿਹੜੀ ਮਰਜ਼ੀ ਪਾਰਟੀ ਆ ਜੇ, ਜਿੰਨਾ ਚਿਰ ਇਹ ਰਾਜਨੀਤਿਕ ਸਿਸਟਮ ਬਦਲਿਆ ਨਹੀਂ ਜਾਂਦਾ ਓਨਾ ਟਾਈਮ ਨਾ ਕੋਈ ਲੀਡਰ ਤੇ ਨਾ ਕੋਈ ਪਾਰਟੀ ਕੁਝ ਨਹੀਂ ਕਰ ਸਕਦੀ। ਪਰ ਬਿੱਟੂ ਨੇ ਜਿਹੜੀ ਗੱਲ ਬੋਲੀ ਆ ਉਹ ਇੱਥੇ ਹੀ ਬਸ ਨਹੀਂ ਹੁੰਦੀ। ਬਿੱਟੂ ਤਾਂ ਇਹ ਵੀ ਕਹਿੰਦਾ, ਉਹ ਕਹਿੰਦਾ ਅੰਮ੍ਰਿਤਪਾਲ ਖਡੂਰ ਸਾਹਿਬ ਤੋਂ ਐਮਪੀ ਜਿੱਤ ਗਿਆ, ਪਰ ਜੇ ਹੁਣ ਖੜ ਜੇ ਤੇ ਜਿੱਤ ਨਹੀਂ ਸਕੂਗਾ। ਰਵਨੀਤ ਬਿੱਟੂ ਨੇ ਤਾਂ ਅੱਜ ਇਹ ਵੀ ਕਿਹਾ, ਉਹ ਕਹਿੰਦਾ ਕਿ ਜਦੋਂ ਅੰਮ੍ਰਿਤਪਾਲ ਨੇ ਚੋਣ ਲੜੀ ਐਮਪੀ ਦੀ, ਤੇ ਕਹਿੰਦਾ ਉਹਦੇ ਮਾਪਿਆਂ ਨੇ ਲੋਕਾਂ ਨੂੰ ਇਹ ਵਾਸਤਾ ਪਾਇਆ ਵੀ ਸਾਡਾ ਮੁੰਡਾ ਜੇਲ੍ਹ ਤੋਂ ਬਾਹਰ ਆ ਜਾਊਗਾ ਜੇ ਤੁਸੀਂ ਵੋਟਾਂ ਪਾ ਦੋਗੇ। ਤੇ ਰਵਨੀਤ ਬਿੱਟੂ ਕਹਿੰਦਾ ਲੋਕਾਂ ਨੇ ਤਰਸ ਕਰਕੇ ਵੋਟਾਂ ਪਾਈਆਂ ਵੀ ਚੱਲ ਅੰਮ੍ਰਿਤਪਾਲ ਜੇਲ੍ਹ ਤੋਂ ਬਾਹਰ ਆ ਜਾਊਗਾ। ਤੇ ਰਵਨੀਤ ਬਿੱਟੂ ਜਿਹੜਾ ਕੇਂਦਰੀ ਮੰਤਰੀ ਹੈ ਉਹ ਕਹਿੰਦਾ ਕਿ ਕੋਈ ਐਮਪੀ ਬਣ ਜੇ ਜਾਂ ਐਮਐਲਏ ਬਣ ਜੇ, ਉਹ ਐਦਾਂ ਜੇਲ੍ਹ ਤੋਂ ਬਾਹਰ ਨਹੀਂ ਆ ਸਕਦਾ, ਤੇ ਇਹਨਾਂ ਨੇ ਗੁੰਮਰਾਹ ਕੀਤਾ। ਪਰ ਰਵਨੀਤ ਬਿੱਟੂ ਨੇ ਅੱਜ ਕਿਸਾਨਾਂ ਬਾਰੇ ਵੀ ਵੱਡੀਆਂ ਗੱਲਾਂ ਬੋਲੀਆਂ। ਜਿਹੜਾ ਸੰਭੂ ਤੇ ਖਨੌਰੀ ਦੇ ਉੱਪਰ ਮੋਰਚਾ ਲੱਗਾ ਹੈ, ਰਵਨੀਤ ਬਿੱਟੂ ਕਹਿੰਦਾ ਵੀ ਦੇਖੋ, ਮੈਂ ਬਾਰ-ਬਾਰ ਕਿਹਾ ਵੀ ਮੇਰੇ ਕੋਲ ਆਓ, ਮੈਂ ਤੁਹਾਡੀ ਮੋਦੀ ਸਰਕਾਰ ਨਾਲ ਗੱਲ ਕਰਾਉਣਾ, ਪਰ ਰਵਨੀਤ ਬਿੱਟੂ ਕਹਿੰਦਾ ਪਤਾ ਨਹੀਂ ਕਿਉਂ ਕਿਸਾਨ ਮੇਰੇ ਕੋਲ ਆ ਹੀ ਨਹੀਂ ਰਹੇ। ਕਹਿੰਦਾ ਮੈਂ ਤਾਂ ਅੱਜ ਵੀ ਕਹਿੰਦਾ ਕਿ ਜਿੱਥੇ ਮੈਨੂੰ ਬੁਲਾਉਣੇ ਹੋ ਮੈਂ ਨੰਗੇ ਪੈਰੀਂ ਆ ਜਾਂਦਾ। ਪਰ ਉਧਰੋਂ ਫਿਰ ਕਿਸਾਨ ਮੋਰਚੇ ਤੋਂ ਕਿਸਾਨਾਂ ਦਾ ਵੀ ਬਿਆਨ ਆਇਆ।
ਹਾਂਜੀ।
ਉਹ ਕਹਿੰਦੇ ਰਵਨੀਤ ਬਿੱਟੂ, ਤੂੰ ਕਿਹੜੇ ਮੂੰਹ ਨਾਲ ਸਾਨੂੰ ਕਹਿਣਾ ਕਿ ਕਿਸਾਨ ਆਗੂ ਮੇਰੀ ਗੱਲ ਨਹੀਂ ਸੁਣਦੇ? ਮਨਜੀਤ ਰਾਏ ਜਿਹੜਾ ਕਿਸਾਨ ਆਗੂ ਹੈ, ਉਹ ਕਹਿੰਦਾ ਤੂੰ ਤਾਂ ਸਾਨੂੰ ਹੁਣ ਤੱਕ ਕਹਿੰਦਾ ਰਿਹਾ ਵੀ ਇਹ ਕਿਸਾਨ ਹੀ ਹੈ ਨਹੀਂਗੇ। ਉਹ ਕਹਿੰਦਾ ਵੀ ਰਵਨੀਤ ਬਿੱਟੂ ਸਾਹਿਬ, ਤੂੰ ਕਹਿੰਦਾ ਰਿਹਾ ਵੀ ਕਿਸਾਨ ਤਾਂ ਘਰਾਂ 'ਚ ਬੈਠੇ ਨੇ, ਇਹ ਜਿਹੜੇ ਮੰਗਾਂ ਲੈ ਕੇ ਸੰਘਰਸ਼ ਕਰ ਰਹੇ ਨੇ, ਇਹਨਾਂ ਨੂੰ ਅਸੀਂ ਕਿਸਾਨ ਹੀ ਨਹੀਂ ਮੰਨਦੇ। ਤੇ ਕਹਿੰਦੇ ਅਸੀਂ ਫਿਰ ਤੇਰੇ ਕੋਲ ਆਉਣਾ ਕੀ ਲੈਣ ਆਈਏ ਜਦੋਂ ਤੂੰ ਸਾਨੂੰ ਕਿਸਾਨ ਹੀ ਨਹੀਂ ਮੰਨਦਾ। ਹੁਣ ਬਿੱਟੂ ਸਾਹਿਬ ਦੇ ਉੱਪਰ ਤਾਂ ਬੜੇ ਸਵਾਲ ਨੇ। ਬਿੱਟੂ ਸਾਹਿਬ ਨੂੰ ਤਾਂ ਸਿੱਧਾ ਹੀ ਇਹ ਕਹਿ ਕੇ ਨਿਬੇੜ ਦਿੰਦੇ ਅਗਲੇ ਵੀ ਤੁਸੀਂ ਦਲ ਬਦਲੂ ਲੋਕ ਐ, ਤੁਸੀਂ ਕਿਹੜੇ ਮੂੰਹ ਨਾਲ ਤੇ ਕੀ ਬੋਲਦੇ ਆ। ਹਾਂਜੀ।
ਆਜ਼ਾਦ ਜੀ, ਮੇਰਾ ਦੂਜਾ ਇਹ ਸਵਾਲ ਆ, ਜਿਹੜਾ ਸੰਭੂ ਦੇ ਖਨੌਰੀ ਬਾਰਡਰ ਤੇ ਕਿਸਾਨ ਸੀਗੇ ਬੈਠੇ, ਉਹਨਾਂ ਨੇ ਇੱਕ ਅੱਜ ਵੱਡੇ ਦੋ ਐਲਾਨ ਕੀਤੇ ਆ, ਤੇ ਉਹ ਐਲਾਨ ਕੀ ਕੀਤੇ ਆ?
ਪ੍ਰਦੀਪ ਜੀ, ਸੰਭੂ ਤੇ ਖਨੌਰੀ ਮੋਰਚੇ ਦੇ ਨਾਲ ਸੰਬੰਧਿਤ 3 ਵੱਡੇ ਐਲਾਨ ਹੋਏ ਆ। ਦੋ ਤਾਂ ਉੱਥੋਂ ਹੋਏ ਆ ਤੇ ਇੱਕ ਪ੍ਰਦੀਪ ਜੀ ਐਲਾਨ ਸੰਯੁਕਤ ਕਿਸਾਨ ਮੋਰਚੇ ਦਾ ਵੀ ਹੈ।
ਹਾਂਜੀ।
ਹੁਣ ਉਹ ਐਲਾਨ ਕੀ ਨੇ? ਪਹਿਲਾਂ ਤਾਂ ਖਨੌਰੀ ਮੋਰਚੇ ਤੋਂ ਆਪਾਂ ਸ਼ੁਰੂ ਕਰ ਲਈਏ।
ਹਾਂਜੀ।
ਖਨੌਰੀ ਮੋਰਚੇ ਤੇ ਪਹਿਲਾਂ ਡੱਲੇਵਾਲ ਸਾਹਿਬ ਮਰਨ ਵਰਤੇ ਬੈਠੇ ਸੀ ਤੇ ਹੁਣ ਨਾਲ 111 ਕਿਸਾਨ ਹੋਰ ਮਰਨ ਵਰਤੇ ਬਹਿ ਗਏ ਨੇ।
ਹਾਂਜੀ। ਹਾਂਜੀ।
ਅੱਜ ਇੱਕ ਕਿਸਾਨ ਨੂੰ ਉੱਥੇ ਦੌਰਾ ਵੀ ਪੈ ਗਿਆ ਜਿਹੜਾ ਮਰਨ ਵਰਤੇ ਬੈਠਾ ਸੀ, ਉਹਦੀ ਬੁਰੀ ਹਾਲਤ ਵੀ ਹੋਈ ਹੈ।
ਉੱਥੇ ਦੌਰਾ ਪੈ ਹਾਂਜੀ। ਹਾਂਜੀ।
ਤੇ ਦੂਜੇ ਪਾਸੇ ਨਵਾਂ ਐਲਾਨ ਸੰਭੂ ਮੋਰਚੇ ਤੋਂ ਕੀਤਾ ਗਿਆ। ਸੰਭੂ ਮੋਰਚੇ ਤੇ ਪਹਿਲਾਂ 3 ਜਿਹੜੇ ਮਰਜੀਵੜਿਆਂ ਦੇ ਜਥੇ ਆ ਉਹ ਦਿੱਲੀ ਵੱਲ ਤੁਰੇ ਸੀਗੇ, ਪਰ ਨਹੀਂ ਜਾਣ ਦਿੱਤੇ ਹਰਿਆਣੇ ਦੀ ਸਰਕਾਰ ਜਿਹੜੀ ਅੱਗੇ ਪੁਲਿਸ ਲੈ ਕੇ ਖੜੀ ਹੈ। ਤੇ ਹੁਣ ਸੰਭੂ ਮੋਰਚੇ ਤੋਂ ਐਲਾਨ ਕੀਤਾ ਗਿਆ ਬਈ 21 ਜਨਵਰੀ ਨੂੰ ਮਰਜੀਵੜਿਆਂ ਦਾ ਤੀਜਾ ਜਥਾ 101 ਦਾ ਫਿਰ ਦਿੱਲੀ ਨੂੰ ਕੂਚ ਕਰੇਗਾ। ਹੁਣ ਸਵਾਲ ਇਹ ਆ ਕਿ ਕੀ ਜਾਣ ਦਿੱਤਾ ਜਾਊਗਾ?
ਹਾਂਜੀ।
ਹੁਣ ਮੈਂ ਤਾਂ ਕਈ ਵਾਰੀ ਹੈਰਾਨ ਹੋ ਜਾਂਦਾ ਕਿ ਕੀ ਸਾਡੇ ਦੇਸ਼ 'ਚ ਕਾਨੂੰਨ ਦਾ ਰਾਜ ਹੈ? ਕਾਨੂੰਨ ਕਿਉਂ ਨਹੀਂ ਹਰਿਆਣੇ ਦੀ ਸਰਕਾਰ ਨੂੰ ਪੁੱਛਦਾ ਵੀ ਤੁਸੀਂ ਢੇਕੇ ਲੱਗਦੇ ਆ ਸੜਕਾਂ ਦੇ, ਸੜਕਾਂ ਪਬਲਿਕ ਦੀਆਂ, ਰਾਜ ਲੋਕਾਂ ਦਾ, ਕਿਸਾਨ ਜਾਣਾ ਕਾਹਦੇ ਲਈ ਚਾਹੁੰਦੇ ਨੇ?
ਹਾਂਜੀ। ਹਾਂਜੀ।
ਸਿਰਫ ਆਪਣੀਆਂ ਮੰਗਾਂ ਆਪਣੀ ਰਾਜਧਾਨੀ ਤੱਕ ਲੈ ਕੇ ਜਾਣਾ ਚਾਹੁੰਦੇ ਨੇ।
ਹਾਂਜੀ।
ਹੋਰ ਕਿਸਾਨਾਂ ਨੇ ਨਾ ਤਾਂ ਪਹਿਲਾਂ ਵਾਲੇ ਦਿੱਲੀ ਮੋਰਚੇ 'ਚ ਕੋਈ ਖੌਰੂ ਪਾਇਆ ਸੀ, ਨਾ ਹੁਣ ਪਾਉਣਾ। ਪਰ ਕਾਨੂੰਨ ਕਿੱਥੇ ਹੈ? ਕਾਨੂੰਨ ਨੂੰ ਪੁੱਛਣਾ ਚਾਹੀਦਾ ਨਾ ਕਿ ਹਰਿਆਣਾ ਸਰਕਾਰ ਨੂੰ ਵੀ ਤੁਸੀਂ ਕਿਹੜੀ ਗੱਲੋਂ ਰਾਹ ਰੋਕ ਕੇ ਖੜੇ ਹੋ? ਇੰਨੇ ਟਾਈਮ ਦੇ ਤੁਸੀਂ ਵੱਡੇ ਰੋਡ ਬਲੌਕ ਕੀਤੇ ਨੇ, ਸੰਭੂ ਵਾਲਾ ਤੇ ਖਨੌਰੀ ਵਾਲਾ, ਕਾਹਤੋਂ ਤੁਸੀਂ ਪੱਥਰ ਲਾ ਕੇ ਜਾਮ ਕਰੀ ਬੈਠੇ ਹੋ?
ਹਾਂਜੀ।
ਵੇਖੋ, ਪਹਿਲਾਂ ਜਦੋਂ 3 ਜਥੇ ਪੈਦਲ ਚੱਲ ਕੇ ਤੁਰੇ ਨੇ ਤਾਂ ਅੱਥਰੂ ਗੈਸ ਦੇ ਗੋਲੇ ਗੋਲੀਆਂ ਉਹਨਾਂ ਤੇ ਚੱਲੇ ਨੇ। ਹੁਣ ਜਿਹੜਾ 21 ਜਨਵਰੀ ਨੂੰ ਜਾਣਾ, ਇਹ ਵੀ ਵੇਖਿਆ ਜਾਊਗਾ ਵੀ ਉਹਦੇ ਨਾਲ ਸਲੂਕ ਕੀ ਹੁੰਦਾ। ਔਰ ਮੈਂ ਕਹੂੰਗਾ ਕਿ ਇਹ ਜਿਹੜੀ ਪੁਲਿਸ ਆ, ਇਹ ਜਿਹੜੀ ਹਰਿਆਣੇ ਦੀ ਬੀਜੇਪੀ ਸਰਕਾਰ ਆ, ਇਹ ਲੋਕਤੰਤਰ ਦਾ ਜਲੂਸ ਕੱਢ ਰਹੀ ਆ।
ਕਿਹਾ ਜਾਂਦਾ ਕਿ India is big democratic country of the world. ਕਿਹਾ ਜਾਂਦਾ ਨਾ ਕਿ ਭਾਰਤ ਇੱਕ ਬਹੁਤ ਵੱਡੀ ਡੈਮੋਕ੍ਰੇਸੀ ਆ, ਲੋਕਤੰਤਰ ਆ। ਤੇ ਇੱਥੇ ਲੋਕਤੰਤਰ ਹੈ ਕਿ ਡਾਂਗਤੰਤਰ ਹੈ, ਇਹ ਸਵਾਲ ਪੈਦਾ ਹੁੰਦਾ। ਲੋਕਤੰਤਰ ਤੇ ਲੋਕਾਂ ਦਾ ਰਾਜ ਹੁੰਦਾ, ਤੇ ਜੇ ਸ਼ਾਂਤਮਈ ਤਰੀਕੇ ਨਾਲ ਲੋਕ ਕੋਈ ਮੰਗ ਰੱਖਣਾ ਚਾਹੁੰਦੇ ਨੇ, ਚਾਹੇ ਉਹ ਦੁਕਾਨਦਾਰ ਹੋਣ, ਚਾਹੇ ਉਹ ਬੇਰੁਜ਼ਗਾਰ ਹੋਣ, ਚਾਹੇ ਉਹ ਮਜ਼ਦੂਰ ਹੋਣ, ਚਾਹੇ ਉਹ ਕਿਸਾਨ ਹੋਣ, ਤੇ ਜੇ ਉਹ ਵੀ ਨਹੀਂ ਰੱਖਣ ਦਿੱਤੀ ਜਾਂਦੀ ਤਾਂ ਫਿਰ ਲੋਕਤੰਤਰ ਕਿੱਥੇ ਤੇ ਕਿਵੇਂ ਹੈ?
ਹਾਂਜੀ।
ਇਹ ਸਵਾਲ ਹੈ ਨਾ। ਹੁਣ ਸੰਯੁਕਤ ਕਿਸਾਨ ਮੋਰਚੇ ਨਾਲ ਏਕਤਾ ਦੀ ਗੱਲ ਚੱਲੀ ਹੋਈ ਆ ਔਰ ਸੰਯੁਕਤ ਕਿਸਾਨ ਮੋਰਚੇ ਨੇ 26 ਜਨਵਰੀ ਨੂੰ ਪੂਰੇ ਦੇਸ਼ ਦੇ ਵਿੱਚ ਗਣਤੰਤਰ ਦਿਵਸ ਦੇ ਉੱਪਰ ਟਰੈਕਟਰ ਪਰੇਡ ਦਾ ਐਲਾਨ ਕੀਤਾ ਹੈ। ਪੂਰੇ ਦੇਸ਼ ਦੀਆਂ ਸੜਕਾਂ ਤੇ ਟਰੈਕਟਰ ਹੋਣਗੇ। ਪਹਿਲਾਂ ਸੰਭੂ ਖਨੌਰੀ ਮੋਰਚੇ ਦਾ ਐਲਾਨ ਸੀ, ਹੁਣ ਐਸਕੇਐਮ ਭਾਰਤ ਜਿਹੜਾ ਉਹਨੇ ਵੀ ਇਹ ਐਲਾਨ ਕਰ ਦਿੱਤਾ। ਔਰ ਵੇਖਾਂਗੇ ਲੋਕਾਂ ਦਾ ਹੁੰਗਾਰਾ ਕਿੱਦਾਂ ਦਾ, ਲੋਕ ਕਿੰਨਾ ਕੁ ਹੁੰਗਾਰਾ ਦਿੰਦੇ ਨੇ ਔਰ ਲੋਕ ਇਹਨਾਂ ਦੀ ਏਕਤਾ ਵੱਲ ਵੀ ਵੇਖ ਰਹੇ ਨੇ। ਲੋਕ ਇਹ ਵੀ ਵੇਖਣਾ ਚਾਹੁੰਦੇ ਨੇ ਕਿ ਲੋਕਾਂ ਨੂੰ ਜਥੇਬੰਦੀਆਂ ਕਹਿੰਦੀਆਂ ਨੇ ਇਕੱਲੇ ਇਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ। ਤੇ ਲੋਕ ਇਹ ਵੀ ਪੁੱਛਦੇ ਨੇ ਵੀ ਤੁਸੀਂ ਇਕੱਠੇ ਹੋ ਕੇ ਅੱਗੇ ਕਿਉਂ ਨਹੀਂ ਆਉਣਾ ਚਾਹੁੰਦੇ? ਤੁਸੀਂ ਨਿੱਕੀਆਂ ਨਿੱਕੀਆਂ, ਦੇਖੋ ਹਰ ਜਥੇਬੰਦੀ ਦੀ ਵਿਚਾਰਧਾਰਾ ਵੱਖਰੀ ਆ, ਸੋਚ ਵੱਖਰੀ ਆ, ਲਾਈਨ ਵੱਖਰੀ ਆ, ਕੰਮ ਕਰਨ ਦਾ ਤਰੀਕਾ ਵੱਖਰਾ। ਉਹ ਤਾਂ ਜਿਹੜੇ ਸੰਭੂ 'ਚ ਇਕੱਠੇ ਬੈਠੇ ਨੇ, ਜਿਹੜੇ ਖਨੌਰੀ ਇਕੱਠੇ ਬੈਠੇ ਨੇ, ਜਿਹੜੇ ਐਸਕੇਐਮ 'ਚ ਇਕੱਠੇ ਬੈਠੇ, ਸਭ ਦੇ ਅਲੱਗ-ਅਲੱਗ ਆ। ਤਾਂ ਫਿਰ ਇਹਨਾਂ ਨੂੰ ਐਦਾਂ ਇਕੱਠੇ ਹੋਣ 'ਚ ਦਿੱਕਤ ਕੀ ਆ? ਇਹ ਵੀ ਇੱਕ ਵੱਡਾ ਸਵਾਲ ਜਿਹੜਾ ਉਹ ਬਣਿਆ ਹੋਇਆ।
ਆਜ਼ਾਦ ਜੀ, ਮੇਰਾ ਲਾਸਟ ਇਹ ਸਵਾਲ ਆ ਵੀ ਜਿਵੇਂ ਡਾਲਰ ਜਿਹੜੀ ਆ ਉਹਦੇ ਬਦਲੇ ਜਿਹੜਾ ਇੰਡੀਅਨ ਦਾ ਰੁਪਈਆ ਉਹ ਇੱਕਦਮ ਘਟ ਰਿਹਾ, ਤੇ ਇਹ ਮਾਮਲਾ ਕੀ ਆ?
ਦੇਖੋ, ਮਾਮਲਾ ਇਹ ਹੈ ਕਿ ਮੋਦੀ ਸਰਕਾਰ ਦੀ ਆਰਥਿਕਤਾ ਦਾ ਜਲੂਸ ਨਿਕਲ ਗਿਆ। ਮੋਦੀ ਸਰਕਾਰ ਦੀ ਆਰਥਿਕਤਾ ਤੇ ਝੂਠਾਂ ਦਾ ਪਰਦਾਫਾਸ਼ ਹੋ ਗਿਆ ਜਦੋਂ ਨਵਾਂ ਅੰਕੜਾ ਆਇਆ। ਨਵਾਂ ਅੰਕੜਾ ਆਇਆ ਕਿ ਅਮਰੀਕਾ ਦੇ ਡਾਲਰ ਦੇ ਮੁਕਾਬਲੇ ਭਾਰਤ ਦੇ ਲਗਭਗ 87 ਰੁਪਏ ਹੋ ਚੱਲੇ ਨੇ, 87.75, ਮਤਲਬ 86 ਰੁਪਏ ਤੇ ਕੋਈ 57 58 ਪੈਸੇ। ਮਤਲਬ ਤੁਸੀਂ ਦੇਖੋ 87 ਰੁਪਏ ਤੇ 1 ਡਾਲਰ, ਇੰਨੀ ਕਰੰਸੀ, ਇੰਨਾ ਰੁਪਈਆ ਅਮਰੀਕਾ ਦੇ ਡਾਲਰ ਦੇ ਮੁਕਾਬਲੇ ਥੱਲੇ ਡਿੱਗਣ ਲੱਗ ਪਿਆ। ਔਰ ਇਹ ਸਿੱਧਾ ਸਿੱਧਾ ਮੋਦੀ ਸਰਕਾਰ ਦੀ ਫੇਲੀਅਰ ਆ, ਇਹ ਮੋਦੀ ਸਰਕਾਰ ਦੀ ਅਯੋਗਤਾ, ਨਲਾਇਕੀ ਕਿਹਾ ਜਾਊਗਾ ਬੀਜੇਪੀ ਸਰਕਾਰ ਦੀ। ਦੇਖੋ, ਜਦੋਂ ਸਰਕਾਰ ਨਹੀਂ ਸੀ ਆਈ ਮੋਦੀ ਸਰਕਾਰ, ਤਾਂ ਪੁਰਾਣੇ ਭਾਸ਼ਣ ਕੱਢ ਲਓ ਮੋਦੀ ਜੀ ਹੋਰਾਂ ਦੇ। ਮੋਦੀ ਜੀ ਕਹਿੰਦੇ ਹੁੰਦੇ ਸੀ, ਮੈਨੂੰ ਅੱਜ ਵੀ ਉਹ ਸ਼ਬਦ ਯਾਦ ਨੇ, ਮੋਦੀ ਜੀ ਕਹਿੰਦੇ ਹੁੰਦੇ ਸੀ ਜਦੋਂ ਅਮਰੀਕਾ ਦੇ ਡਾਲਰ ਦੇ ਮੁਕਾਬਲੇ ਰੁਪਈਏ 62 ਹੁੰਦੇ ਸੀ, 62, ਉਦੋਂ ਮੋਦੀ ਜੀ ਕਹਿੰਦੇ ਹੁੰਦੇ ਸੀ डॉलर के मुकाबले रुपया इतना गिरता जा रहा है और ये रुपया नहीं गिरता जा रहा है, ये सरकार गिरती जा रही है।
ਹਾਂਜੀ।
ਐਂ ਕਹਿੰਦੇ ਹੁੰਦੇ ਸੀ। ਅੱਜ ਮੋਦੀ ਜੀ ਨੂੰ ਪੁੱਛਣਾ ਚਾਹੁੰਦੇ ਆ, ਅੱਜ ਤਾਂ ਤੁਹਾਡੀ ਸਰਕਾਰ ਹੈ। ਉਹ ਭਲਿਓ ਮਾਨਸੋ, ਹੁਣ ਉਦੋਂ 62 ਸੀ, ਹੁਣ ਤਾਂ ਤੁਹਾਡੀ ਸਰਕਾਰ ਵੇਲੇ ਤਾਂ 1 ਡਾਲਰ ਦੇ ਮੁਕਾਬਲੇ ਰੁਪਈਏ 86 87 ਹੋ ਗਏ, ਇੰਨਾ ਡਿੱਗ ਗਿਆ। ਦੇਖੋ, ਕਿਸੇ ਵੀ ਦੇਸ਼ ਦੀ ਕਰੰਸੀ ਜਦੋਂ ਡਿੱਗਦੀ ਆ ਤੇ ਜਿਹੜੇ ਵੀਰਾਂ ਨੇ ਇਕਨੋਮੀ ਪੜ੍ਹੀ ਆ, ਇਕਨੋਮੀ ਸਮਝਦੇ ਨੇ, ਬਹੁਤੀ ਤਾਂ ਇੱਥੇ ਗੱਲ ਆਪਾਂ ਕਰ ਨਹੀਂ ਸਕਦੇ, ਬਹੁਤ ਸਾਰੇ ਦਰਸ਼ਕਾਂ ਨੂੰ ਉਹ ਨਹੀਂ ਸਮਝ ਆਉਂਦੀਆਂ ਚੀਜ਼ਾਂ, ਪਰ ਮੋਟੀ ਜਿਹੀ ਗੱਲ ਜੇ ਆਪਾਂ ਕਰੀਏ ਤਾਂ ਜਿਹੜੇ ਦੇਸ਼ਾਂ ਦੇ ਵਿੱਚ ਸਿਸਟਮ ਵਧੀਆ, ਸਰਕਾਰਾਂ ਆਰਥਿਕਤਾ ਨੂੰ ਉੱਪਰ ਚੁੱਕ ਰਹੀਆਂ ਨੇ, ਉੱਥੋਂ ਦੀ ਕਰੰਸੀ ਮਜ਼ਬੂਤ ਹੁੰਦੀ ਹੈ। ਤਾਂ ਜਿੱਥੇ ਸਰਕਾਰਾਂ ਦੇ ਸਿਸਟਮ ਦਾ ਬੇੜਾ ਗਰਕ ਹੋ ਰਿਹਾ ਹੋਵੇ, ਆਰਥਿਕਤਾ ਡਾਊਨ ਜਾ ਰਹੀ ਹੋਵੇ, ਉੱਥੇ ਫਿਰ ਆਹ ਹਾਲ ਹੁੰਦਾ ਜੋ ਭਾਰਤ ਦੀ ਕਰੰਸੀ ਦਾ ਅਮਰੀਕਾ ਦੇ ਡਾਲਰ ਦੇ ਮੁਕਾਬਲੇ ਹੋ ਰਿਹਾ, ਔਰ ਇਹਦੀ ਸਿੱਧੀ ਸਿੱਧੀ ਜ਼ਿੰਮੇਵਾਰ ਮੋਦੀ ਬੀਜੇਪੀ ਸਰਕਾਰ ਹੈ, ਹੋਰ ਕੋਈ ਨਹੀਂ। ਬਹੁਤ ਮਿਹਰਬਾਨੀ।